फोटो भंडी पंडित चला दो करना चलाता ਕਰਨਾ ਮੈਂ ਉਹ ਅਕਾਲੀ ਸਾਡਾ ਬੜੀ ਬੇਦਾ ਇਹ ਇਹ ਟ੍ਰੇਨ 12204 ਅਮਰਸਰ ਤੋਂ ਸਹਾਰਸਾ ਗਰੀਵੜ ਇਹ ਜਾ ਰਹੀ ਸੀ ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕਰਾਸ ਕੀਤਾ ਉਸ ਤੋਂ ਬਾਅਦ ਗੱਡੀ ਇੱਥੇ ਮੋਕਕੇ ਤੇ ਖੜੀ ਹੈ ਇਹ ਕਰੀਬ ਅੱਧਾ ਕਿਲੋਮੀਟਰ ਵੀ ਨਹੀਂ ਹਿਜਾਈ ਹੈ ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਕਸਟਮਰਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੋਕਕੇ ਤੇ ਬੁਲਾਇਆ ਅਸੀਂ ਵੀ ਜਲਦੀ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ ਤੇ ਕੋਈ ਵੀ ਹਜੇ ਤੱਕ ਇਹੋ ਜੀ ਗੱਲ ਨਹੀਂ ਹੋਈ ਹੈ ਬਿਲਕੁਲ ਬਾਕੀ ਅੱਗੇ ਨੂੰ ਮੁਝਾਰੇ ਆ ਉਸ ਤੋਂ ਬਾਅਦ ਦੇਖਦੇ ਕਿਆ ਬਣਦਾ ਇਹ ਕਿੱਥੋਂ ਚੱਜੀ ਇਹ ਅੰਮ੍ਰਿਤਸਰ ਤੋਂ ਆ ਰਹੀ ਸੀ ਤੇ ਸਾਹਸਾ ਜਾਣਾ ਸੀ ਇਹਨੇ ਆ ਜਿਆਦਾ ਜਿਹੜਾ ਮੇਜਰ ਇਹ ਕ ਡੈਮੇਜ ਹੋ ਇੱਕ ਡਬੇ ਦਾ ਹੋਇਆ ਤੇ ਆ ਨਾਲ ਵੀ ਜਿਹੜਾ ਇੱਕ ਡਬਾ ਹੋ ਰਿਹਾ ਇਹਨੂੰ ਥੋੜੇ ਜਿਹੇ ਨੁਕਸਾਨ ਹੋਇਆ ਜੀ ਜੀ ਸਵਾਰੀਆਂ ਪਿੱਛੇ ਸਵਾਰੀਆਂ ਬਿਲਕੁਲ ਹਜੇ ਤੱਕ ਇਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ